ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਦਿਨ ਦੇ ਵੇਲੇ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਧੁੱਪ ਦੇਖਣ ਨੂੰ ਮਿਲੀ। ਸਵੇਰ ਦੇ ਸਮੇਂ ਬੇਸ਼ੱਕ ਧੁੰਦ ਸੀ, ਪਰ ਸਾਢੇ ਨੌ ਦਸ ਵਜੇ ਦੇ ਕਰੀਬ ਲਗਭਗ ਪੂਰੇ ਪੰਜਾਬ ਦੇ ਵਿੱਚ ਧੁੰਦ ਨੂੰ ਚੀਰਦੀ ਹੋਈ ਧੁੱਪ ਨਿਕਲਦੀ ਦਿਖਾਈ ਦਿੱਤੀ, ਜਿਸ ਦੇ ਕਾਰਨ ਦਿਨ ਦਾ ਤਾਪਮਾਨ ਅੱਜ ਸਤਾਰਾਂ ਅਠਾਰਾਂ ਡਿਗਰੀ ਤੱਕ ਜਾਂਦਾ ਦੇਖਣ ਨੂੰ ਮਿਲਿਆ। ਕਾਫੀ ਗਰਮੈਸ਼ ਵਾਲਾ ਮਾਹੌਲ ਸੀ, ਜਿਸ ਦੇ ਕਾਰਨ ਸਾਨੂੰ ਅੱਜ ਥੋੜ੍ਹੀ ਬਹੁਤ ਨਿੱਘ ਦਾ ਮਾਹੌਲ ਦਿਨ ਦੇ ਸਮੇਂ ਬਣਦਾ ਹੋਇਆ ਦਿਖਾਈ ਦੇ ਰਿਹਾ ਸੀ। ਪਰ ਕੁਝ ਸਮੇਂ ਬਾਅਦ ਹੀ ਪੱਛਮੀ ਹਵਾ ਚੱਲ ਪਈ, ਜਿਸ ਦੇ ਨਾਲ ਠੰਡ ਦੇ ਹਾਲਾਤ ਵੀ ਬਣਦੇ ਹੋਏ ਦੇਖਣ ਨੂੰ ਮਿਲੇ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਸੀ, ਤੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੀ ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ ਕਿ ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੈ, ਬੱਦਲਵਾਈ ਰਹਿਤ ਹੈ। ਕਿਸੇ ਤਰੀਕੇ ਦੀ ਬੱਦਲਵਾਈ ਪੰਜਾਬ ਦੇ ਉੱਪਰ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ, ਜਿਸ ਤੋਂ ਕਿ ਉਮੀਦ ਲੱਗ ਰਹੀ ਹੈ ਕਿ ਅੱਜ ਰਾਤ ਵੀ ਪੰਜਾਬ ਦਾ ਮੌਸਮ ਠੀਕ ਰਹੇਗਾ, ਚਾਨਣੀ ਰਾਤ ਰਹੇਗੀ, ਜਿਸ ਦੇ ਨਾਲ ਸਾਨੂੰ ਸਵੇਰ ਦੇ ਸਮੇਂ ਦੁਬਾਰਾ ਤੋਂ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਧੁੰਦ ਦੇ ਹਾਲਾਤ ਦੀ ਗੱਲ ਕੀਤੀ ਜਾਵੇ ਤਾਂ ਦੱਖਣ ਪੱਛਮੀ ਅਤੇ ਦੱਖਣ ਪੂਰਬੀ ਇਲਾਕੇ, ਇਹਨਾਂ ਵਿੱਚ ਧੁੰਦ ਦੇ ਹਾਲਾਤ ਜ਼ਿਆਦਾ ਦੇਖਣ ਨੂੰ ਮਿਲਣਗੇ ਤੇ ਥੋੜ੍ਹਾ ਬਹੁਤਾ ਅੰਮ੍ਰਿਤਸਰ ਦੇ ਏਰੀਏ ਦੇ ਨੇੜੇ ਤੇੜੇ ਵੀ ਧੁੰਦ ਹੋਵੇਗੀ, ਪਰ ਬਾਕੀ ਪੰਜਾਬ ਦੇ ਵਿੱਚ ਮੌਸਮ ਜਿਹੜਾ ਹੈ ਜ਼ਿਆਦਾਤਰ ਕਲੀਅਰ ਹੀ ਦਿਖਦਾ ਹੋਇਆ ਦਿਖਾਈ ਦੇਵੇਗਾ। ਅੱਜ ਰਾਤ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਜਿਹੜੇ ਪੰਜ ਸੌ ਤੋਂ ਲੈ ਕੇ ਸੱਤ ਡਿਗਰੀ ਦੇ ਵਿਚਕਾਰ ਬਣੇ ਰਹਿਣ ਦੀ ਜ਼ਿਆਦਾ ਉਮੀਦ ਹੈ। ਜ਼ਿਆਦਾ ਠੰਡ ਦੇ ਹਾਲਾਤ ਵੀ ਨਹੀਂ ਹਨ, ਪਰ ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹੇ ਜਿਹੇ ਸ਼ੀਤ ਲਹਿਰ ਵਰਗੇ ਹਾਲਾਤ ਵੀ ਬਣਦੇ ਹੋਏ ਦਿਖਾਈ ਦੇ ਸਕਦੇ ਨੇ। ਗੱਲ ਕੀਤੀ ਜਾਵੇ ਕੱਲ੍ਹ ਦੇ ਮੌਸਮ ਦੀ ਤਾਂ ਕੱਲ੍ਹ ਦਾ ਮੌਸਮ ਓਵਰਆਲ ਠੀਕ ਠਾਕ ਹੈ, ਧੁੰਦ ਦੇ ਹਾਲਾਤ ਵੀ ਨੇ, ਧੁੱਪ ਵੀ ਨਿਕਲੇਗੀ, ਪਰ ਜਿਹੜਾ ਮੌਸਮ ਹੈ ਉਹ ਠੰਡ ਵਾਲਾ ਬਣਿਆ ਰਹੇਗਾ, ਕਿਉਂਕਿ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ, ਜਿਸ ਦੇ ਨਾਲ ਕਿਸੇ ਕਿਸੇ ਇਲਾਕੇ ਵਿੱਚ ਕੋਹਰੇ ਦੇ ਹਾਲਾਤ ਵੀ ਬਣ ਸਕਦੇ ਨੇ, ਜੋ ਕਿ ਸਬਜ਼ੀਆਂ ਵਾਲੇ ਕਿਸਾਨਾਂ ਨੂੰ ਥੋੜ੍ਹੇ ਬਹੁਤੇ ਤੰਗ ਕਰ ਸਕਦੇ ਨੇ। ਪਰ ਓਵਰਆਲ ਮੌਸਮ ਜਿਹੜਾ ਹੈ ਉਹ ਠੀਕ ਠਾਕ ਬਣੇ ਰਹਿਣ ਦੀ ਉਮੀਦ ਹੈ। ਤਾਪਮਾਨ ਕੱਲ੍ਹ ਦਾ ਜਿਹੜਾ ਲਗਭਗ ਪੰਦਰਾਂ ਤੋਂ ਲੈ ਕੇ ਸਤਾਰਾਂ ਡਿਗਰੀ ਤੱਕ ਬਣਿਆ ਰਹੇਗਾ। ਬਾਕੀ ਜੋ ਵੀ ਅਪਡੇਟ ਹੋਣਗੇ ਤੁਹਾਡੇ ਤੱਕ ਜਾਣਕਾਰੀ ਲੈ ਕੇ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।